ਤੱਕ ਜਿੰਦਾ ਕਿੰਨੀਆਂ ਏ ਭੋਲੀਆਂ, ਇਹਨਾਂ ਵਾਲੀ ਰੱਤ ਨਾਲ ਖੇਡਣਾ ਤੂੰ ਹੋਲੀਆਂ, ਇਹਨਾਂ ਰੱਤ ਵਾਲੀ ਖੇਲਣਾ ਤੂੰ ਹੋਲੀਆਂ। ਗਲਾ ਘੁੱਟ ਗਲਾ ਨਾ ਉਹ ਘੁੱਟ ਗਲਾ ਹਾਲੀ ਮੁਸਕਾਨ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਚੜਾਉਣ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਚੜਾਉਣ ਦਾ। ਫੜਨਾ ਫੜਾਉਣਾ ਫੜਨਾ ਮਸੂਮਾ ਤਾਈਂ ਇਹ ਨਾ ਕੋਈ ਜ਼ੋਰ ਵੇ, ਕਰ ਸਕੇ ਕਾਰਾ ਕਰ, ਕਰ ਸਕੇ ਯਾਰਾ ਕਰ ਕੋਈ ਹੋਰ ਵੇ। ਗੱਲ ਤੈਨੂੰ ਕੋਈ ਕਿਸੇ ਨੂੰ ਦੁੱਖ ਸੁੱਖ ਹੈ ਪਹੁੰਚਾਉਣ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਚੜਾਉਣ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਚੜਾਉਣ ਦਾ। ਇਸ ਲਈ ਤਾਂ ਲਾੜੀ ਮੌਤ ਨੂੰ ਵਿਆਹੁਣਗੇ, ਇਸ ਨਾਲੋਂ ਇਹ ਤਾਂ ਲਾੜੀ ਮੌਤ ਨੂੰ ਵਿਆਹੁਣਗੇ। ਪੂਰਾ ਹੁੰਦਾ ਮੁੱਲ ਕਿਸੇ ਦੇ ਅਮਾਨ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਚੜਾਉਣ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਚੜਾਉਣ ਦਾ। ਉਹ ਬਣ ਚੰਗਾ ਯਾਰਾ ਆਪਣਾ ਈਮਾਨ ਤੂੰ, ਬਣ ਸਕੇ ਪਹਿਲਾਂ ਚੰਗਾ ਇਨਸਾਨ ਤੂੰ। ਡਿੱਗਣਾ ਡਗਾਉਣਾ ਡਿੱਗਣਾ ਡਗਾਉਣਾ ਕੰਮ ਹੈ ਸ਼ੈਤਾਨ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਜਣਾਉਣ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਜਣਾਉਣ ਦਾ। ਜਦੋਂ ਵਜੀਦ ਖਾਨ ਨੇ ਕਿਹਾ ਵੀ ਤੂੰ ਛੱਡ ਦੇ ਇਹਨਾਂ ਦਾ ਖਿਆਲ, ਤਾਂ ਕੀ ਕਹਿੰਦਾ, ਤੇਰੇ ਪਿੱਛੋਂ ਹੋਰ ਨਵੇਂ ਸਮੇਂ ਨਵੇਂ ਹੋਰ ਆਉਣਗੇ, ਉਹ ਜਿੰਦਾ ਇਹ ਨਿਰਦੋਸ਼ੀਆਂ ਦੀ ਲੋਕ ਵਾਰਾਂ ਗਾਉਣਗੇ। ਸਿੱਟਾ ਬੁਰਾ ਹੁੰਦਾ ਇਹ ਲੋਆਂ ਨੂੰ ਬੁਝਾਉਣ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਚੜਾਉਣ ਦਾ, ਛੱਡ ਦੇ ਖਿਆਲ ਸੂਬੇ ਵਾਲਾਂ ਨੂੰ ਚੜਾਉਣ ਦਾ। ਤਾਂ ਜਦੋਂ।